ਕੋਈ ਧਾਰਮਿਕ ਗ੍ਰੰਥ ਕਿੰਨੀ ਵੀ ਸੱਚੀ ਗੱਲ ਕਿਉਂ ਨਾ ਕਰਦਾ ਹੋਵੇ, ਉਸ ਵਿੱਚ ਕੀਤੀ ਗਈ ਗੱਲਬਾਤ ਆਮ ਗੱਲਾਂ ਵਾਂਗ ਕੀਤੀ ਗਈ ਇੱਕ ਗੱਲ ਹੀ ਹੈ, ਜਿੰਨੇ ਚਿਰ ਤੱਕ ਕੋਈ ਮਨੁੱਖ ਉਹਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਸਿੱਧ ਨਹੀਂ ਕਰ ਦਿੰਦਾ। ਦੂਜੀ ਗੱਲ, ਬਹੁਤੇ ਧਰਮ ਗ੍ਰੰਥ ਇਹ ਨਹੀਂ ਕਿ ਸੱਚੀਆਂ ਗੱਲਾਂ ਹੀ ਕਰ ਰਹੇ ਹਨ। ਬਹੁਤੇ ਧਰਮ ਗ੍ਰੰਥ ਦੂਜੀ ਕੌਮ ਜਾਂ ਦੂਜੇ ਧਰਮ ਨੂੰ ਮਾੜਾ ਦੱਸਦੇ ਹਨ ਤੇ ਕਈ ਵਾਰ ਆਪਣੇ ਹੀ ਧਰਮ, ਆਪਣੇ ਹੀ ਇਲਾਕੇ ਵਿੱਚ ਰਹਿੰਦਿਆਂ ਨੂੰ ਜਾਤ ਪਾਤ ਦੇ ਆਧਾਰ ਤੇ ਨੀਵਾਂ ਦੱਸਦੇ ਹਨ। ਇਹ ਸਾਰਾ ਕੁਝ ਕੀ ਹੈ? ਗੱਲਾਂ, ਚੰਗੀਆਂ ਤੇ ਮਾੜੀਆਂ ਗੱਲਾਂ। ਫਿਰ ਅਸੀਂ ਕਿਉਂ ਇੰਨੀ ਸ਼ਰਧਾ ਤੇ ਵਿਸ਼ਵਾਸ ਇਹਨਾਂ ਗੱਲਾਂ ਵਿੱਚ ਟਿਕਾਈ ਬੈਠੇ ਹਾਂ? ਕਿਉਂ? ਸ਼ਾਇਦ ਸਾਡੇ ਵਿੱਚ ਕੋਈ ਕਮਜ਼ੋਰੀ ਹੈ ਜਾਂ ਮਨੁੱਖ ਹੋਣਾ ਜੋ ਇੱਕ ਆਪਣੇ ਆਪ ਵਿੱਚ ਅਧੂਰਾਪਨ ਹੈ, ਉਸ ਨੂੰ ਅਸੀਂ ਇਹਨਾਂ ਧਾਰਮਿਕ ਗ੍ਰੰਥਾਂ ਦੇ ਰਾਹੀਂ ਪੂਰਾ ਕਰਨਾ ਚਾਹੁੰਦੇ ਹਾਂ। ਪਰ ਕੀ ਇਹ ਅਧੂਰਾਪਣ ਪੂਰਾ ਹੋ ਜਾਂਦਾ ਹੈ? ਗ੍ਰੰਥਾਂ ਵਿੱਚ ਤਾਂ ਕਈ ਤਰ੍ਹਾਂ ਦੇ ਵੱਡੇ ਵੱਡੇ ਦਾਅਵੇ ਕੀਤੇ ਗਏ ਹੁੰਦੇ ਹਨ, ਪਰ ਇਹਨਾਂ ਗ੍ਰੰਥਾਂ ਨੂੰ ਮੰਨਣ ਤੇ ਪੜ੍ਹਨ ਵਾਲੇ ਕੀ ਇੱਕ ਆਮ ਇਨਸਾਨ ਨਾਲੋਂ ਕੋਈ ਵੱਖਰੀ ਤਾਕਤ ਹਾਸਲ ਕਰ ਲੈਂਦੇ ਹਨ? ਨਹੀਂ। ਉਹ ਵੀ ਭਰ ਗਰਮੀ ਵਿੱਚ ਏਸੀ ਅਠਾਰਾਂ ਤੇ ਹੀ ਚਲਾਉਂਦੇ ਨੇ ਤੇ ਜਦੋਂ ਸਰਦੀ ਹੁੰਦੀ ਹੈ ਤੇ ਹੀਟਰਾਂ ਦਾ ਨਿੱਘ ਮਾਣਦੇ ਨੇ। ਫਿਰ ਉਹ ਕਿਵੇਂ ਉਹਨਾਂ ਲੋਕਾਂ ਨਾਲੋਂ ਅਲੱਗ ਹੁੰਦੇ ਨੇ ਜੋ ਧਾਰਮਿਕ ਗ੍ਰੰਥਾਂ ਵਿੱਚ ਵਿਸ਼ਵਾਸ ਨਹੀਂ ਰੱਖਦੇ ਤੇ ਉਹਨਾਂ ਨੂੰ ਨਹੀਂ ਪੜ੍ਹਦੇ? ਉਹ ਬਸ ਇਸ ਕਰਕੇ ਅਲੱਗ ਹੁੰਦੇ ਨੇ ਕਿਉਂਕਿ ਉਹ ਆਪਣੀ ਤਾਕਤ ਆਮ ਲੋਕਾਂ ਦੇ ਵਿਸ਼ਵਾਸ ਤੋਂ ਲੈਂਦੇ ਨੇ, ਜੋ ਇਹਨਾਂ ਆਮ ਲੋਕਾਂ ਨੂੰ ਹੀ ਖਾਸ ਸਮਝਦੇ ਨੇ ਤੇ ਇਹਨਾਂ ਨੂੰ ਰੱਬ ਵਾਂਗੂ ਪੂਜਦੇ ਨੇ।